ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੁਨੀਆ ਕਰਮਾਂ ਦਾ ਖੇਤ ਹੈ ਅਤੇ ਇੱਥੇ ਜੈਸਾ ਕੋਈ ਬੀਜਦਾ ਹੈ ਤੈਸਾ ਫਲ ਪਾਉਂਦਾ ਹੈ। ਇਸ ਬਾਰੇ ਗੁਰਬਾਣੀ ਦਾ ਫਰਮਾਨ ਸਪਸ਼ਟ ਹੈ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਗੁਰੂ ਸਾਹਿਬ ਜੀ ਦੱਸਦੇ ਹਨ ਕਿ ਇਨਸਾਨ ਜੋ ਬੀਜਦਾ ਹੈ ਉਹੋ ਹੀ ਉਸ ਨੂੰ ਵੱਢਣਾ ਪੈਂਦਾ ਹੈ, ਕਿਉਂਕਿ ਇਹ ਸੰਸਾਰ ਕਰਮਾਂ ਦਾ ਖੇਤ ਹੈ। ਇਸ ਕਾਰਨ ਇਹ ਜ਼ਰੂਰੀ ਹੈ ਕਿ ਗੁਰਸਿੱਖ ਨੂੰ ਪਤਾ ਹੋਵੇ ਕਿ ਗੁਰਮਤਿ ਵਿੱਚ ਕਰਮ ਫਿਲਾਸਫੀ ਕੀ ਹੈ ਅਤੇ ਕਿਵੇਂ ਕੰਮ ਕਰਦੀ ਹੈ। ਗੁਰਮਤਿ ਕਰਮ ਫਿਲਾਸਫੀ 'ਤੇ ਅਸੀਂ ਆਉਣ ਵਾਲੇ ਦਿਨਾਂ ਵਿੱਚ ਕਈ ਵੀਡੀਓ ਤਿਆਰ ਕਰਾਂਗੇ ਅਤੇ ਅੱਜ ਇਸ ਗੱਲ 'ਤੇ ਵਿਚਾਰ ਕਰਾਂਗੇ ਕਿ ਕੀ ਇੱਕ ਪਾਪ ਕਰਮ ਸਾਰੇ ਹੀ ਜਾਂ ਕਹਿ ਲਓ ਬਹੁਤ ਸਾਰੇ ਪੁੰਨ ਖਤਮ ਕਰ ਸਕਦਾ ਹੈ ਕਿ ਨਹੀਂ। ਇਸ ਦੁਨੀਆ ਦਾ ਇਹ ਨਿਯਮ ਹੈ ਕਿ ਕੋਈ ਚੀਜ਼ ਬਣਾਉਣ ਨੂੰ ਬਹੁਤ ਸਮਾਂ ਲੱਗਦਾ ਹੈ, ਪਰ ਉਸ ਨੂੰ ਤਬਾਹ ਕਰਨ ਵਿੱਚ ਬਹੁਤ ਘੱਟ ਸਮਾਂ ਲੱਗਦਾ ਹੈ। ਇੱਕ ਇਮਾਰਤ ਬਣਾਉਣ ਲਈ ਕਈ ਵਾਰ ਕਈ ਸਾਲ ਵੀ ਲੱਗ ਜਾਂਦੇ ਹਨ, ਪਰ ਜੇ ਉਸ ਇਮਾਰਤ ਨੂੰ ਤਬਾਹ ਕਰਨਾ ਹੋਵੇ ਤਾਂ ਇੱਕ ਬੰਬ ਨਾਲ ਸਕਿੰਟਾਂ ਵਿੱਚ ਹੀ ਤਬਾਹ ਕੀਤਾ ਜਾ ਸਕਦਾ ਹੈ। ਇਸੇ ਲਈ ਗੁਰਬਾਣੀ ਦਾ ਫਰਮਾਨ ਹੈ ਕਿ ਚੱਲੇ ਚੱਲਣ ਹਾਰ ਵਿਚਾਰਾ ਲਏ ਮਨੋ, ਗੰਢੇਂਦਿਆਂ ਛੇ ਮਾਹ ਤੁੜੰਦਿਆਂ ਹਿੱਕ ਖਿਨੋ। ਗੁਰੂ ਸਾਹਿਬ ਜੀ ਹੁਕਮ ਕਰਦੇ ਹਨ ਕਿ ਗੰਢਣ ਨੂੰ ਛੇ ਮਹੀਨੇ ਲੱਗ ਜਾਂਦੇ ਹਨ, ਪਰ ਤੋੜਨ ਨੂੰ ਕੇਵਲ ਇੱਕ ਖਿੰਨ ਹੀ ਲੱਗਦਾ ਹੈ, ਕਿਉਂਕਿ ਦੁਨੀਆ ਮਾਇਆ ਨਾਲ ਬਣਾਈ ਗਈ ਹੈ। ਇੱਥੇ ਮਾਇਆ ਦੀ ਹੀ ਪ੍ਰਧਾਨਤਾ ਹੈ। ਜਿਵੇਂ ਰੇਗਿਸਤਾਨ ਵਿੱਚ ਰੇਤੇ ਦੀ ਬਹੁਤਾਤ ਹੁੰਦੀ ਹੈ ਅਤੇ ਪਾਣੀ ਕਿਤੇ ਦੇਖਣ ਲਈ ਵੀ ਨਹੀਂ ਹੁੰਦਾ, ਇਸੇ ਤਰ੍ਹਾਂ ਹੀ ਇਸ ਮਾਇਆ ਦੀ ਝੂਠੀ ਦੁਨੀਆ ਵਿੱਚ ਬਦੀ ਅਤੇ ਬੁਰਾਈ ਦੀ ਪ੍ਰਧਾਨਤਾ ਹੈ ਅਤੇ ਨੇਕੀ ਅਤੇ ਸੱਚ ਇਸ ਤਰ੍ਹਾਂ ਅਲੋਪ ਹਨ ਜਿਵੇਂ ਮੱਸਿਆ ਵਾਲੀ ਰਾਤ ਨੂੰ ਚੰਦ। ਇਸ ਕਾਰਨ ਕਈ ਪਾਪ ਅਜਿਹੇ ਬਲੀ ਹਨ ਕਿ ਉਹ ਹਜ਼ਾਰਾਂ ਲੱਖਾਂ ਪੁੰਨਾਂ ਨੂੰ ਖਤਮ ਕਰ ਸਕਦੇ ਹਨ। ਜੇ ਤੁਸੀਂ ਇੱਕ ਦੁੱਧ ਦਾ ਚਾਟਾ ਫਟਾਉਣਾ ਹੋਵੇ ਤਾਂ ਕੀ ਤੁਹਾਨੂੰ ਉਸ ਵਿੱਚ ਦੁੱਧ ਦੇ ਬਰਾਬਰ ਖਟਿਆਈ ਪਾਉਣੀ ਪੈਂਦੀ ਹੈ ਕਿ ਤਨਿਕ ਮਾਤਰ ਹੀ? ਜਵਾਬ ਸਪਸ਼ਟ ਹੈ ਕਿ ਦੁੱਧ ਦਾ ਚਾਟਾ ਖਟਿਆਈ ਦੇ ਇੱਕ ਦੋ ਤੁਪਕਿਆਂ ਨਾਲ ਹੀ ਫਟ ਜਾਂਦਾ ਹੈ। ਇਸੇ ਤਰ੍ਹਾਂ ਹੀ ਜੇ ਕਿਸੇ ਨੇ ਰੂਈ ਦੇ ਢੇਰਾਂ ਨੂੰ ਸਾੜਨਾ ਹੋਵੇ ਤਾਂ ਕੀ ਉਸ ਨੂੰ ਰੂੰ ਜਿੰਨੀ ਅਗਨੀ ਚਾਹੀਦੀ ਹੈ? ਨਹੀਂ, ਭਾਵੇਂ ਲੱਖਾਂ ਮਣ ਰੂਈ ਹੋਵੇ, ਉਹ ਅੱਗ ਦੀ ਇੱਕ ਚਿੰਗਾਰੀ ਨਾਲ ਹੀ ਸੜ ਕੇ ਸੁਆਹ ਹੋ ਜਾਂਦੀ ਹੈ। ਇਸ ਬਾਰੇ ਭਾਈ ਗੁਰਦਾਸ ਜੀ ਦੇ ਇਹ ਵਾਕ ਬਹੁਤ ਸੇਧਦਾਇਕ ਹਨ। ਵਿਗੜੈ ਚਾਟਾ ਦੁੱਧ ਦਾ ਕਾਂਜੀ ਦੀ ਚੁੱਖੈ, ਸਹਿਸ ਮਣਾ ਰੂਈ ਜਲੈ ਚਿਣਗਾਰੀ ਧੁਖੈ। ਬਿਲਕੁਲ ਇਸੇ ਤਰ੍ਹਾਂ ਹੀ ਕਦੇ-ਕਦੇ ਇੱਕ ਪਾਪ ਇੰਨਾ ਜ਼ੋਰਾਵਰ ਹੁੰਦਾ ਹੈ ਕਿ ਉਹ ਸਾਰੀ ਉਮਰ ਦੀ ਕੀਤੀ ਕਰਾਈ ਨੂੰ ਖੂਹ ਵਿੱਚ ਪਾ ਦਿੰਦਾ ਹੈ। ਆਪਣੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਭਾਈ ਸੁੱਖਾ ਸਿੰਘ ਮਾੜੀ ਕੰਬੋ, ਜਿਸ ਨੇ ਭਾਈ ਮਹਿਤਾਬ ਸਿੰਘ ਮੀਰਾਕੋਟ ਨਾਲ ਰਲ ਕੇ ਮੱਸੇ ਰੰਗੜ ਦਾ ਸਿਰ ਲਾਹਿਆ ਸੀ, ਉਹ ਬਹੁਤ ਹੀ ਸਿਰਲੱਸ ਯੋਧਾ ਸੀ। ਜੋ ਬਹਾਦਰੀ ਦੇ ਕਾਰਨਾਮੇ ਉਸਨੇ ਜ਼ਿੰਦਗੀ ਵਿੱਚ ਕੀਤੇ ਸਨ, ਉਹ ਸੁਣ ਕੇ ਦੰਗ ਰਹਿ ਜਾਈਦਾ ਹੈ। ਖਾਲਸਾ ਪੰਥ ਵਿੱਚ ਉਸ ਦਾ ਮੁਕਾਮ ਬਹੁਤ ਉੱਚਾ ਸੀ, ਪਰ ਫਿਰ ਉਸ ਪਾਸੋਂ ਜਾਣੇ ਅਣਜਾਣੇ ਵਿੱਚ ਕੁਝ ਅਜਿਹੀ ਗਲਤੀ ਹੋ ਗਈ ਸੀ ਜਿਸ ਕਾਰਨ ਪੰਥ ਨੇ ਉਸ ਤੋਂ ਮੂੰਹ ਫੇਰ ਲਿਆ ਸੀ। ਉਸ ਪਰ ਇਲਜ਼ਾਮ ਲੱਗਿਆ ਸੀ ਕਿ ਉਸਦੇ ਪਰਿਵਾਰ ਨੇ ਕੁੜੀ ਮਾਰ ਕੀਤੀ ਹੈ, ਭਾਵ ਜਿਵੇਂ ਪੁਰਾਣੇ ਜ਼ਮਾਨੇ ਵਿੱਚ ਲੋਕ ਕੁੜੀਆਂ ਨੂੰ ਜੰਮਦਿਆਂ ਨੂੰ ਹੀ ਮਾਰ ਦਿੰਦੇ ਸੀ, ਉਸਦੇ ਪਰਿਵਾਰ 'ਤੇ ਵੀ ਇਲਜ਼ਾਮ ਲੱਗਿਆ ਸੀ। ਇਸ ਗੱਲ ਦਾ ਪੱਕਾ ਪਤਾ ਨਹੀਂ ਹੈ ਕਿ ਇਸ ਪਾਪ ਵਿੱਚ ਉਸਦਾ ਹੱਥ ਸੀ ਕਿ ਨਹੀਂ, ਪਰ ਪੰਥ ਨੇ ਉਸਦਾ ਕਈ ਮਹੀਨਿਆਂ ਵਾਸਤੇ ਬਾਈਕਾਟ ਕਰ ਦਿੱਤਾ ਸੀ। ਉਹ ਸੰਗਤਾਂ ਦੇ ਜੋੜਿਆਂ ਵਿੱਚ ਪਿਆ ਰਹਿੰਦਾ ਸੀ, ਪਰ ਸੰਗਤ ਉਸਦੀ ਕੁਝ ਪਰਵਾਹ ਨਹੀਂ ਸੀ ਕਰਦੀ।
ਬੜੀ ਮੁਸ਼ਕਲ ਨਾਲ ਇਸ ਪਾਪ ਦਾ ਧੋਣਾ ਧੋਤਾ ਗਿਆ ਸੀ। ਸੋ ਇਹ ਸਾਬਤ ਹੈ ਕਿ ਇੱਕ ਪਾਪ ਨਾਲ ਸਾਰੇ ਸ਼ੁਭ ਕਰਮ ਢਕੇ ਜਾਂਦੇ ਹਨ, ਜਿਵੇਂ ਭਾਈ ਸੁੱਖਾ ਸਿੰਘ ਦੇ ਇੱਕ ਕਰਮ ਨੇ ਉਸਦੇ ਸਾਰੇ ਸ਼ੁਭ ਕਰਮ ਢੱਕ ਲਏ ਸੀ। ਇਸੇ ਤਰ੍ਹਾਂ ਹੀ ਜਦੋਂ ਆਪਾਂ ਭਾਈ ਸਾਹਿਬ bhai randhir singh ਜੀ ਦੇ ਸੰਗੀ ਸਾਥੀਆਂ ਵਿੱਚ ਭਾਈ ਸਰਵਣ ਸਿੰਘ ਫੱਲੇਵਾਲ ਦਾ ਜੀਵਨ ਪੜ੍ਹਦੇ ਹਾਂ ਤਾਂ ਹੈਰਾਨ ਰਹਿ ਜਾਂਦੇ ਹਾਂ ਕਿ ਕਿਵੇਂ ਇੱਕ ਪਾਪ ਸਾਰੀ ਨਾਮ ਬਾਣੀ ਦੀ ਕਮਾਈ ਨੂੰ ਵੀ ਤਬਾਹ ਕਰ ਦਿੰਦਾ ਹੈ। ਭਾਈ ਸਰਵਣ ਸਿੰਘ ਉੱਚੀ ਆਤਮ ਅਵਸਥਾ ਦੇ ਮਾਲਕ ਸਨ, ਪਰ ਹਾਲੇ ਧੁਰ ਨਹੀਂ ਸੀ ਪਹੁੰਚੇ ਕਿ ਉਹਨਾਂ ਦੀ ਬਹੁਤ ਪ੍ਰਤਿਸ਼ਠਾ ਹੋਣ ਲੱਗ ਪਈ ਸੀ। ਹਰ ਕੋਈ ਉਹਨਾਂ ਅੱਗੇ ਨਿਵ ਨਿਵ ਕੇ ਰਹਿੰਦਾ ਸੀ, ਜਿਸ ਕਾਰਨ ਉਹਨਾਂ ਨੂੰ ਹਉਮੈ ਰੋਗ ਨੇ ਜ਼ਬਰਦਸਤ ਤਰੀਕੇ ਨਾਲ ਜਕੜ ਲਿਆ ਸੀ। ਇੱਕ ਵਾਰੀ ਇਸ ਹਉਮੈ ਰੋਗ ਦੇ ਸ਼ਿਕਾਰ ਹੋਏ ਉਹ ਭਾਈ ਸਾਹਿਬ ਭਾਊ ਮੱਲ ਸਿੰਘ ਜੀ ਅਤੇ ਹੋਰ ਚੜ੍ਹਦੀ ਕਲਾ ਵਾਲੇ ਗੁਰਸਿੱਖਾਂ ਨਾਲ ਬਦਤਮੀਜ਼ੀ ਕਰ ਬੈਠੇ ਅਤੇ ਗੱਲ ਇੱਥੋਂ ਤੱਕ ਵੱਧ ਗਈ ਕਿ ਉਹਨਾਂ ਪਾਸੋਂ ਸਾਧ ਸੰਗਤ ਅਤੇ ਗੁਰਮਤਿ ਅਸੂਲਾਂ ਦੀ ਸ਼ਾਨ ਵਿੱਚ ਭਾਰੀ ਗੁਸਤਾਖੀ ਭਰੇ ਬੋਲ ਬੋਲ ਹੋ ਗਏ। ਫੇਰ ਕੀ ਸੀ, ਸੰਗਤ ਨੇ ਉਹਨਾਂ ਤੋਂ ਕਿਨਾਰਾ ਕਰ ਲਿਆ। ਕੋਈ ਉਹਨਾਂ ਨੂੰ ਬੁਲਾਵੇ ਵੀ ਨਾ। ਜੋ ਉਹਨਾਂ ਦੀ ਬੱਲੇ ਬੱਲੇ ਹੁੰਦੀ ਸੀ ਉਹ ਸਭ ਬੰਦ ਹੋ ਗਈ। ਸੰਗਤ ਦੀ ਨਾਰਾਜ਼ਗੀ ਕਾਰਨ ਉਹਨਾਂ ਦੀ ਅੰਦਰਲੀ ਆਤਮਿਕ ਅਵਸਥਾ ਵੀ ਬਿਲਕੁਲ ਹੀ ਖੜ੍ਹ ਗਈ। ਬਥੇਰਾ ਨਾਮ ਜਪਣ ਅਤੇ ਪਾਠ ਕਰਨ, ਪਰ ਅੰਦਰਲੀ ਆਤਮਿਕ ਅਵਸਥਾ ਵਾਪਸ ਨਾ ਆਵੇ। ਫੇਰ ਤਾਂ ਡਾਢੇ ਪਰੇਸ਼ਾਨ ਹੋ ਗਏ ਅਤੇ ਸੰਗਤ ਦੇ ਹਾੜੇ ਕੱਢਣ ਕਿ ਬਖਸ਼ ਲਓ, ਪਰ ਸੰਗਤ ਨੇ ਪਹਿਲਾਂ ਪਹਿਲ ਕੁਝ ਪਰਵਾਹ ਨਾ ਕੀਤੀ। ਉਹਨਾਂ ਦੇ ਭਾਗ ਵੱਡੇ ਸੀ ਕਿਉਂਕਿ ਉਹ ਜਲਦੀ ਹੀ ਆਪਣੀ ਗਲਤੀ ਨੂੰ ਪਛਾਣ ਗਏ ਅਤੇ ਇਸ ਗਲਤੀ ਦੀ ਮਾਫੀ ਲਈ ਤਨ, ਮਨ ਅਤੇ ਧਨ ਕਰਕੇ ਆਪਣੇ ਆਪ ਨੂੰ ਸੰਗਤ ਦੇ ਹਵਾਲੇ ਕਰ ਦਿੱਤਾ। ਖੈਰ, ਗੁਰੂ ਸਾਹਿਬ ਜੀ ਦੀ ਕਿਰਪਾ ਹੋਈ, ਉਹਨਾਂ ਨੂੰ ਤਕੜੀ ਤਨਖਾਹ ਲਾ ਕੇ ਬਖਸ਼ ਦਿੱਤਾ ਗਿਆ। ਉਹ ਸੱਚੇ ਦਿਲੋਂ ਆਪਣੀ ਗਲਤੀ ਦਾ ਪ੍ਰਾਇਸ਼ਚਿਤ ਕਰਕੇ ਦੁਬਾਰਾ ਪਹਿਲਾਂ ਨਾਲੋਂ ਵੀ ਉੱਚੀ ਆਤਮਿਕ ਅਵਸਥਾ ਵਾਲੇ ਗੁਰਮੁਖ ਜਨ ਬਣ ਗਏ। ਇਸ ਸਾਖੀ ਤੋਂ ਇਹ ਸਾਬਤ ਹੁੰਦਾ ਹੈ ਕਿ ਪੁੰਨ ਤਾਂ ਕੀ ਚੀਜ਼ ਹਨ। ਜੇ ਕੋਈ ਵੱਡਾ ਪਾਪ ਹੋ ਜਾਵੇ ਤਾਂ ਨਾਮ ਬਾਣੀ ਦੀ ਕਮਾਈ ਵੀ ਖਰਾਬ ਹੋ ਜਾਂਦੀ ਹੈ। ਇਸ ਲਈ ਗੁਰਸਿੱਖ ਨੂੰ ਚਾਹੀਦਾ ਹੈ ਕਿ ਉਹ ਬਹੁਤ ਧਿਆਨ ਨਾਲ ਗੁਰੂ ਸਾਹਿਬ ਦੀ ਭੈ ਭਾਵਨਾ ਵਿੱਚ ਵਿਚਰੇ, ਤਾਂ ਕਿ ਉਸ ਪਾਸੋਂ ਕੋਈ ਅਜਿਹਾ ਪਾਪ ਨਾ ਹੋ ਜਾਵੇ ਕਿ ਉਸ ਦਾ ਜਨਮ ਹੀ ਭ੍ਰਿਸ਼ਟ ਹੋ ਜਾਵੇ। ਕੁਝ ਪਾਪ ਜਿਨ੍ਹਾਂ ਨਾਲ ਪੁੰਨ ਅਤੇ ਨਾਮ ਬਾਣੀ ਦੀ ਕਮਾਈ ਖਰਾਬ ਹੋ ਜਾਂਦੇ ਹਨ, ਇਸ ਪ੍ਰਕਾਰ ਹਨ। ਗੁਰੂ ਤੋਂ ਬੇਮੁਖ ਹੋਣਾ। ਗੁਰੂ ਤੋਂ ਬੇਮੁਖਤਾ ਇੱਕ ਅਜਿਹਾ ਗੁਨਾਹ ਹੈ ਜੋ ਸਿੱਖ ਦੀ ਸਾਰੀ ਕਮਾਈ ਖਤਮ ਕਰ ਦਿੰਦਾ ਹੈ। ਸਿੱਖ ਦੀ ਸਾਰੀ ਕਮਾਈ ਹੀ ਗੁਰੂ ਸਾਹਿਬ ਜੀ ਕਰਕੇ ਹੁੰਦੀ ਹੈ ਅਤੇ ਜੇ ਗੁਰੂ ਸਾਹਿਬ ਜੀ ਤੋਂ ਹੀ ਬੇਮੁਖ ਹੋ ਗਏ, ਫਿਰ ਕਮਾਈ ਕਿੱਥੇ ਰਹਿ ਸਕਦੀ ਹੈ? ਇਤਿਹਾਸ ਵਿੱਚ ਮੂਲੇ ਖੱਤਰੀ ਦੀ ਮਿਸਾਲ ਬਹੁਤ ਢੁਕਵੀਂ ਹੈ, ਜੋ ਕਿ ਘਰਵਾਲੀ ਦੇ ਮਗਰ ਲੱਗ ਕੇ ਗੁਰੂ ਨਾਨਕ ਸਾਹਿਬ ਤੋਂ ਬੇਮੁਖ ਹੋ ਗਿਆ ਸੀ। ਗੁਰੂ ਸਾਹਿਬ ਉਸ ਨੂੰ ਘਰੇ ਲੈਣ ਵਾਸਤੇ ਆਏ ਸਨ, ਪਰ ਆਪਣੀ ਘਰਵਾਲੀ ਦੇ ਕਹਿਣ ਤੇ ਉਹ ਗੁਰੂ ਸਾਹਿਬ ਨਾਲ ਜਾਣ ਤੋਂ ਵਰਜਿਆ ਗਿਆ ਸੀ। ਜਦੋਂ ਗੁਰੂ ਸਾਹਿਬ ਉਸ ਨੂੰ ਲੈਣ ਆਏ ਤਾਂ ਉਹ ਕਮਰੇ ਵਿੱਚ ਲੁਕ ਗਿਆ ਅਤੇ ਉਸ ਦੀ ਘਰਵਾਲੀ ਨੇ ਗੁਰੂ ਸਾਹਿਬ ਦੇ ਪੁੱਛਣ ਤੇ ਤਿੰਨ ਵਾਰੀ ਕਿਹਾ ਕਿ ਮੂਲਾ ਖੱਤਰੀ ਤਾਂ ਘਰੇ ਨਹੀਂ ਹੈ। ਵਾਹਿਗੁਰੂ ਸਾਹਿਬ ਦਾ ਭਾਣਾ ਇਸ ਤਰ੍ਹਾਂ ਵਰਤਿਆ ਕਿ ਹਾਲੇ ਗੁਰੂ ਸਾਹਿਬ ਥੋੜ੍ਹੀ ਦੂਰ ਹੀ ਗਏ ਸੀ ਕਿ ਮੂਲੇ ਖੱਤਰੀ ਦੀ ਉਸ ਕਮਰੇ ਵਿੱਚ ਜਿੱਥੇ ਉਹ ਲੁਕਿਆ ਸੀ, ਸੱਪ ਲੜਨ ਕਰਕੇ ਮੌਤ ਹੋ ਗਈ ਸੀ। ਮਰਨ ਤੋਂ ਬਾਅਦ ਉਸਨੇ ਅਨੇਕ ਜੂਨੀਆਂ ਭੋਗੀਆਂ ਅਤੇ ਫਿਰ ਦਸਵੇਂ ਜਾਮੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਦਾ ਉਧਾਰ ਉਸ ਵੇਲੇ ਕੀਤਾ ਜਦੋਂ ਉਹ ਸਹੇ ਦੀ ਜੂਨੀ ਵਿੱਚ ਧੱਕੇ ਖਾ ਰਿਹਾ ਸੀ। ਸੋ ਗੁਰੂ ਤੋਂ ਬੇਮੁਖ ਹੋਣਾ, ਗੁਰੂ ਸਾਹਿਬ ਤੋਂ ਸ਼ਰਧਾ ਘਟਾਉਣੀ ਜਾਂ ਖਤਮ ਹੀ ਕਰ ਦੇਣੀ, ਗੁਰੂ ਸਾਹਿਬ ਦੇ ਬਚਨਾਂ ਨੂੰ ਨਾ ਮੰਨਣਾ ਅਜਿਹੇ ਗੁਨਾਹ ਹਨ ਜੋ ਸਿੱਖ ਦੀ ਸਿੱਖੀ ਅਤੇ ਕਮਾਈ ਨੂੰ ਮੂਲੋਂ ਹੀ ਤਬਾਹ ਕਰ ਦਿੰਦੇ ਹਨ। ਬੱਜਰ ਕੁਰਹਿਤਾਂ। ਸਿੱਖੀ ਵਿੱਚ ਚਾਰ ਬੱਜਰ ਕੁਰਹਿਤਾਂ ਮੰਨੀਆਂ ਗਈਆਂ ਹਨ, ਜਿਨ੍ਹਾਂ ਦੇ ਕਰਨ ਕਰਕੇ ਸਿੱਖ ਪਤਿਤ ਹੋ ਜਾਂਦਾ ਹੈ। ਇਹ ਬੱਜਰ ਕੁਰਹਿਤਾਂ ਹਨ: ਪਰਾਈ ਇਸਤਰੀ ਨਾਲ ਸੰਗ ਕਰਨਾ, ਕੇਸ ਕੱਟਣੇ, ਤੰਬਾਕੂ ਦਾ ਸੇਵਨ ਕਰਨਾ ਅਤੇ ਕੁੱਠਾ ਮਾਂਸ ਖਾਣਾ। ਜੇ ਇਹਨਾਂ ਵਿੱਚੋਂ ਕੋਈ ਵੀ ਗਲਤੀ ਹੋ ਜਾਵੇ ਤਾਂ ਉਹ ਸਿੱਖ ਸਿੱਖੀ ਤੋਂ ਖਾਰਜ ਹੋ ਜਾਂਦਾ ਹੈ, ਉਸ ਦੀ ਕਮਾਈ ਦਾ ਨਾਸ ਵੱਜ ਜਾਂਦਾ ਹੈ, ਉਸ ਨੂੰ ਦੁਬਾਰਾ ਅੰਮ੍ਰਿਤ ਛਕਾ ਕੇ ਬਖਸ਼ਿਆ ਜਾਂਦਾ ਹੈ ਅਤੇ ਭਾਵੇਂ ਉਹ ਨਰਕਾਂ ਤੋਂ ਤਾਂ ਬਚ ਸਕਦਾ ਹੈ, ਪਰ ਉਸ ਦੀ ਪਿਛਲੀ ਕਮਾਈ ਖਤਮ ਹੋ ਜਾਂਦੀ ਹੈ, ਉਸ ਨੂੰ ਨਵੇਂ ਸਿਰਿਓਂ ਕਮਾਈ ਕਰਨੀ ਪੈਂਦੀ ਹੈ। ਸੋ ਕਦੇ ਭੁੱਲ ਕੇ ਵੀ ਇਹ ਗਲਤੀਆਂ ਨਹੀਂ ਕਰਨੀ ਚਾਹੀਦੀਆਂ। ਕੁੜੀ ਮਾਰ ਜਾਂ ਅਬੋਰਸ਼ਨ। ਪੁਰਾਣੇ ਜ਼ਮਾਨੇ ਵਿੱਚ ਲੋਕ ਕੁੜੀਆਂ ਨੂੰ ਜੰਮਦਿਆਂ ਨੂੰ ਹੀ ਮਾਰ ਦਿੰਦੇ ਸੀ, ਜਿਸ ਕਾਰਨ ਗੁਰੂ ਸਾਹਿਬ ਨੇ ਕੁੜੀ ਮਾਰ ਵਾਲੇ ਇਸ ਵੱਡੇ ਗੁਨਾਹ ਨੂੰ ਕਰਨ ਵਾਲੇ ਸਿੱਖ ਦਾ ਸਮਾਜਿਕ ਬਾਈਕਾਟ ਕਰਨ ਦਾ ਹੁਕਮ ਕੀਤਾ ਸੀ। ਹੁਣ ਤੱਕ ਇਹ ਹੁਕਮ ਲਾਗੂ ਹੈ ਕਿ ਜੇ ਕੋਈ ਸਿੱਖ ਕੁੜੀ ਮਾਰ ਵਾਲਾ ਕੰਮ ਕਰੇ ਤਾਂ ਉਹ ਸਿੱਖੀ ਤੋਂ ਖਾਰਜ ਸਮਝਿਆ ਜਾਂਦਾ ਹੈ। ਅੱਜ ਕੱਲ੍ਹ ਜੰਮਦੀਆਂ ਕੁੜੀਆਂ ਨੂੰ ਤਾਂ ਨਹੀਂ ਮਾਰਿਆ ਜਾਂਦਾ, ਪਰ ਮਾਤਾ ਦੇ ਗਰਭ ਵਿੱਚ ਹੀ ਕੁੜੀ ਦਾ ਅਬੋਰਸ਼ਨ ਕਰਕੇ ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਅਬੋਰਸ਼ਨ ਕਰਨ ਵਾਲੇ ਲੋਕ ਉਨੇ ਵੱਡੇ ਹੀ ਗੁਨਾਹਗਾਰ ਹਨ ਜਿੰਨੀਆਂ ਜੰਮਦੀਆਂ ਕੁੜੀਆਂ ਨੂੰ ਮਾਰਨ ਵਾਲੇ। ਲੜਕੀ ਹੋਵੇ ਜਾਂ ਲੜਕਾ ਹੋਵੇ, ਕਿਸੇ ਦਾ ਵੀ ਅਬੋਰਸ਼ਨ ਕਰਨਾ ਇੱਕ ਬਹੁਤ ਵੱਡਾ ਪਾਪ ਹੈ। ਅਸੀਂ ਅਬੋਰਸ਼ਨ ਬਾਰੇ ਇੱਕ ਅਲੱਗ ਵੀਡੀਓ ਤਿਆਰ ਕਰਾਂਗੇ, ਪਰ ਇੱਥੇ ਇੰਨਾ ਦੱਸ ਦੇਣਾ ਚਾਹੁੰਦੇ ਹਾਂ ਕਿ ਅਬੋਰਸ਼ਨ ਕਰਨਾ ਵਿਅਕਤੀ ਦਾ ਕਤਲ ਕਰਨ ਨਾਲੋਂ ਵੀ ਵੱਡਾ ਪਾਪ ਹੈ। ਇਸ ਦੀ ਸਜ਼ਾ ਬੱਜਰ ਕਰਹਿ ਦੇ ਬਰਾਬਰ ਹੈ। ਜੋ ਸਿੱਖ ਹੋ ਕੇ ਅਬੋਰਸ਼ਨ ਕਰਦੇ ਹਨ, ਉਹ ਆਪਣਾ ਜਨਮ ਗਵਾ ਲੈਂਦੇ ਹਨ। ਜਿਸ ਕਿਸੇ ਸਿੱਖ ਪਾਸੋਂ ਇਹ ਗੁਨਾਹ ਹੋ ਗਿਆ ਹੋਵੇ ਤਾਂ ਉਸ ਨੂੰ ਪੰਜ ਪਿਆਰਿਆਂ ਦੇ ਦਰਬਾਰ ਵਿੱਚ ਪੇਸ਼ ਹੋ ਕੇ ਇਸ ਗਲਤੀ ਦਾ ਇਕਬਾਲ ਕਰਨਾ ਚਾਹੀਦਾ ਹੈ ਅਤੇ ਪੰਜਾਂ ਪਾਸੋਂ ਤਨਖਾਹ ਲਵਾਉਣੀ ਚਾਹੀਦੀ ਹੈ। ਸੰਤਾਂ ਭਗਤਾਂ ਦੀ ਨਿੰਦਾ। ਗੁਰੂ ਸਾਹਿਬ ਨੇ ਕਿਸੇ ਦੀ ਵੀ ਨਿੰਦਾ ਕਰਨ ਤੋਂ ਸਿੱਖ ਨੂੰ ਮਨ੍ਹਾ ਕੀਤਾ ਹੈ, ਪਰ ਅਕਾਲ ਪੁਰਖ ਦੀ, ਗੁਰੂ ਸਾਹਿਬ ਦੀ ਅਤੇ ਗੁਰਮੁਖਾਂ ਦੀ ਨਿੰਦਾ ਦਾ ਫਲ ਤਾਂ ਬਹੁਤ ਹੀ ਭਿਆਨਕ ਮੰਨਿਆ ਗਿਆ ਹੈ। ਸ੍ਰੀ ਸੁਖਮਨੀ ਸਾਹਿਬ ਦੀ ਤੇਰ੍ਹਵੀਂ ਅਸ਼ਟਪਦੀ ਵਿੱਚ ਗੁਰੂ ਸਾਹਿਬ ਨੇ ਸਪਸ਼ਟ ਦੱਸਿਆ ਹੈ ਕਿ ਸੰਤਾਂ ਭਗਤਾਂ ਦੀ ਨਿੰਦਾ ਕਰਨ ਵਾਲੇ ਦੇ ਸਾਰੇ ਗੁਣ ਅਤੇ ਪੁੰਨ ਨਾਸ ਹੋ ਜਾਂਦੇ ਹਨ। ਨਿੰਦਾ ਦੇ ਵਿਸ਼ੇ ਤੇ ਅਸੀਂ ਦੋ ਵੀਡੀਓ ਤਿਆਰ ਕਰ ਚੁੱਕੇ ਹਾਂ, ਜੋ ਤੁਸੀਂ ਇਸ ਵਕਤ ਸਕਰੀਨ ਤੇ ਦੇਖ ਸਕਦੇ ਹੋ। ਹੋ ਸਕੇ ਤਾਂ ਤੁਸੀਂ ਇਹ ਵੀਡੀਓ ਜ਼ਰੂਰ ਦੇਖੋ ਤਾਂ ਕਿ ਇਸ ਗੁਨਾਹੇ ਕਬੀਰਾ ਤੋਂ ਹਰ ਹਾਲਤ ਵਿੱਚ ਬਚਿਆ ਜਾ ਸਕੇ। ਪਰਾਇਆ ਹੱਕ ਖਾਣਾ। ਸਿੱਖ ਨੂੰ ਹੁਕਮ ਹੈ ਕਿ ਜਿਸ ਚੀਜ਼ ਤੇ ਉਸ ਦਾ ਹੱਕ ਨਾ ਹੋਵੇ ਉਸ ਤੇ ਕਬਜ਼ਾ ਨਹੀਂ ਕਰਨਾ। ਕਦੇ ਪਰਾਈ ਅਮਾਨਤ ਨੂੰ ਆਪਣੀ ਨਹੀਂ ਸਮਝਣਾ ਚਾਹੀਦਾ ਹੈ ਅਤੇ ਨਾ ਹੀ ਨਾਜਾਇਜ਼ ਤੌਰ ਤੇ ਉਸ ਨੂੰ ਵਰਤਣਾ ਚਾਹੀਦਾ ਹੈ, ਜੈਸਾ ਕਿ ਗੁਰਵਾਕ ਹੈ, ਪਰਾਈ ਅਮਾਨ ਕਿਉਂ ਰੱਖੀਐ, ਦਿੱਤੀ ਹੀ ਸੁਖ ਹੋਏ। ਸੋ ਪਰਾਈ ਅਮਾਨਤ ਵਾਪਸ ਕਰ ਦੇਣੀ ਚਾਹੀਦੀ ਹੈ, ਤਾਂ ਹੀ ਸੁੱਖ ਮਿਲਦਾ ਹੈ। ਪਰਾਇਆ ਹੱਕ ਖਾਣ ਬਾਰੇ ਗੁਰੂ ਸਾਹਿਬ ਦਾ ਬਹੁਤ ਸੁੰਦਰ ਫਰਮਾਨ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਗੁਰੂ ਸਾਹਿਬ ਸਮਝਾਉਂਦੇ ਹਨ ਕਿ ਸਿੱਖ ਵਾਸਤੇ ਪਰਾਇਆ ਹੱਕ ਇਸੇ ਤਰ੍ਹਾਂ ਹੀ ਹਰਾਮ ਹੈ ਜਿਵੇਂ ਮੁਸਲਮਾਨ ਨੂੰ ਸੂਅਰ ਖਾਣਾ ਹਰਾਮ ਹੈ ਅਤੇ ਹਿੰਦੂ ਨੂੰ ਗਊ। ਗੁਰੂ ਸਾਹਿਬ ਪਰਾਏ ਹੱਕ ਨੂੰ ਮੁਰਦਾਰ ਭਾਵ ਲਾਸ਼ ਖਾਣ ਦੇ ਬਰਾਬਰ ਮੰਨਦੇ ਹਨ ਅਤੇ ਦੱਸਦੇ ਹਨ ਕਿ ਗੁਰ ਪੀਰ ਦਰਗਾਹ ਵਿੱਚ ਤਾਂ ਹੀ ਸਾਡੀ ਹਾਮੀ ਭਰਨਗੇ, ਭਾਵ ਸਾਡੀ ਮਦਦ ਕਰਨਗੇ, ਜੇ ਅਸੀਂ ਪਰਾਏ ਹੱਕ ਵਾਲਾ ਮੁਰਦਾਰ ਨਹੀਂ ਖਾਵਾਂਗੇ। ਸੋ ਲਾਲਚ ਵਸ ਹੋ ਕੇ ਕਿਸੇ ਦੀ ਅਮਾਨਤ ਜਾਂ ਚੀਜ਼ ਤੇ ਕਬਜ਼ਾ ਕਦੇ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ। ਸਿੱਖ ਨੂੰ ਕਲਪਾਉਣਾ। ਆਪਣੇ ਰਹਿਤਨਾਮਿਆਂ ਵਿੱਚ ਦਰਜ ਹੈ ਕਿ ਗੁਰੂ ਕਾ ਸਿੱਖ ਕਿਸੇ ਸਿੱਖ ਨੂੰ ਕਲਪਾਏ ਨਹੀਂ, ਸਿੱਖ ਦੀ ਮਾਰ ਗੁਰੂ ਨਾਲੋਂ ਡਾਢੀ ਹੈ। ਰਹਿਤਨਾਮਾ ਭਾਈ ਚੌਪਾ ਸਿੰਘ ਜੀ। ਇਸ ਹੁਕਮ ਮੁਤਾਬਕ ਕਿਸੇ ਗਰੀਬ ਸਿੱਖ ਦਾ ਮਜ਼ਾਕ ਉਡਾਉਣਾ ਜਾਂ ਉੱਦਾਂ ਉਸ ਨੂੰ ਸਤਾਉਣਾ ਜਾਂ ਤੰਗ ਕਰਨਾ ਬਹੁਤ ਵੱਡਾ ਗੁਨਾਹ ਹੈ। ਗੁਰਸਿੱਖਾਂ ਦੇ ਤਾਂ ਆਪਾਂ ਪੈਰ ਧੋ ਧੋ ਕੇ ਪੀਣੇ ਹਨ ਅਤੇ ਜੇ ਅਸੀਂ ਉਹਨਾਂ ਨੂੰ ਤੰਗ ਕਰਾਂਗੇ ਤਾਂ ਦੱਸੋ ਗੁਰੂ ਸਾਹਿਬ ਦੀ ਖੁਸ਼ੀ ਕਿਵੇਂ ਮਿਲੇਗੀ?
ਜਿਵੇਂ ਗੁਰੂ ਅਰਜਨ ਦੇਵ ਜੀ ਦੇ ਸਮੇਂ ਦੀ ਸਾਖੀ ਮੁਤਾਬਕ Sikh ਨੂੰ ਕਲਪਾਉਣ ਵਾਲੇ ਦਾ ਆਵਾ ਕੱਚਾ ਹੀ ਰਿਹਾ ਸੀ, ਭਾਵੇਂ ਸੰਗਤ ਨੇ ਅਤੇ ਗੁਰੂ ਸਾਹਿਬ ਨੇ ਬਚਨ ਵੀ ਕੀਤਾ ਸੀ ਕਿ ਉਹ Sikh ਦਾ ਭੱਠਾ ਕਾਮਯਾਬ ਹੋਵੇ। ਉਸੇ ਤਰ੍ਹਾਂ ਹੀ ਜੇ ਕਿਸੇ ਸਤਾਏ ਹੋਏ ਗਰੀਬ Sikh ਦੀ ਹਾਅ ਲੱਗ ਜਾਵੇ ਤਾਂ ਜਨਮ ਖਰਾਬ ਹੋ ਜਾਂਦਾ ਹੈ। ਵੈਸੇ ਤਾਂ ਹਰੇਕ ਨਾਲ ਹੀ ਨਿਮਰਤਾ ਨਾਲ ਪੇਸ਼ ਆਉਣਾ ਚਾਹੀਦਾ ਹੈ, ਪਰ ਗੁਰਸਿੱਖਾਂ ਅੱਗੇ ਤਾਂ ਸਦਾ ਹੀ ਨਿਮਰਤਾ ਸਹਿਤ ਨਿਵ ਕੇ ਵਿਚਰਨਾ ਚਾਹੀਦਾ ਹੈ। ਕੰਜਕਾਂ ਤੇ ਅਣਚਾਰੀਆਂ ਦਾ ਧਾਨ, ਇਸ ਬਾਰੇ ਗੁਰੂ ਸਾਹਿਬ ਦਾ ਇੱਕ ਫਰਮਾਨ ਯਾਦ ਆਇਆ ਹੈ। ਬ੍ਰਹਮਣ ਕੈਲੀ ਘਾਤ, ਕੰਜਕਾਂ ਅਣਚਾਰੀ ਕਾ ਧਾਨ, ਫਿਟਕ ਫਿਟਕਾਂ ਕੋੜ ਬਦੀਆਂ, ਸਦਾ ਸਦਾ ਅਭਿਮਾਨ, ਪਾਹੇ ਏਤੇ ਜਾਹੇ ਵੀਸਰ, ਨਾਨਕਾ ਇਕ ਨਾਮ, ਸਭ ਬੁੱਧੀ ਜਾਲੀਐ ਇਕ ਰਹੈ ਤਤ ਗਿਆਨ। ਕੰਜਕਾਂ ਦਾ ਮਤਲਬ ਹੁੰਦਾ ਹੈ ਛੋਟੀ ਕੁੜੀ ਅਤੇ ਅਣਚਾਰੀ ਦਾ ਭਾਵ ਹੁੰਦਾ ਹੈ ਉਹ ਲੜਕੀ ਜੋ ਜਵਾਨ ਹੋਏ ਪਰ ਉੱਦਾਂ ਕੁਆਰੀ ਹੋਵੇ ਅਤੇ ਸਰੀਰ ਕਰਕੇ ਪਵਿੱਤਰ ਹੋਵੇ। ਗੁਰੂ ਸਾਹਿਬ ਨੇ ਬ੍ਰਾਹਮਣ ਨੂੰ ਸੰਬੋਧਨ ਕਰਦੇ ਇਹ ਹੁਕਮ ਕੀਤਾ ਕਿ ਕੰਜਕਾਂ ਦਾ ਅਤੇ ਅਣਚਾਰੀਆਂ ਦਾ ਧਾਨ ਖਾਣਾ ਤੇਰੇ ਵਾਸਤੇ ਇੰਨਾ ਮਾੜਾ ਹੈ ਜਿੰਨਾ ਮਾੜਾ ਤੂੰ ਕੈਲੀ ਗਊ ਦੇ ਕਤਲ ਨੂੰ ਮੰਨਦਾ ਹੈ। ਕਈ ਅਣਚਾਰੀ ਦਾ ਮਤਲਬ ਬਦਮਾਸ਼ ਵੀ ਕਰਦੇ ਹਨ, ਪਰ ਪੁਰਾਤਨ ਗੁਰਮੁਖਾਂ ਨੇ ਇਸ ਲਫ਼ਜ਼ ਦਾ ਅਰਥ ਜਦ ਸਤ ਵਾਲੀ ਕੁਆਰੀ ਜਵਾਨ ਲੜਕੀ ਦਾ ਹੀ ਕੀਤਾ ਹੈ। ਕਈ ਲੋਕ ਕੁਆਰੀ ਲੜਕੀਆਂ ਨੂੰ ਵੇਚ ਦਿੰਦੇ ਹਨ ਜਾਂ ਉੱਦਾਂ ਉਹਨਾਂ ਦੀ ਕਮਾਈ ਖਾਂਦੇ ਹਨ। ਗੁਰੂ ਸਾਹਿਬ ਨੇ ਇਸ ਕਰਮ ਨੂੰ ਵੱਡਾ ਪਾਪ ਮੰਨਿਆ ਹੈ। ਪਾਪ ਤਾਂ ਹੋਰ ਵੀ ਬਹੁਤ ਹਨ ਜਿਨ੍ਹਾਂ ਦਾ ਜ਼ਿਕਰ ਕੀਤਾ ਜਾ ਸਕਦਾ ਹੈ, ਪਰ ਅਸੀਂ ਇਸ ਬਾਰੇ ਇੱਕ ਅਲੱਗ ਵੀਡੀਓ ਵਿੱਚ ਵਿਚਾਰ ਕਰਾਂਗੇ। ਸਾਡੀ ਅੱਜ ਦੀ ਵਿਚਾਰ ਦਾ ਮਕਸਦ ਇੰਨਾ ਹੈ ਕਿ ਕਈ ਅਜਿਹੇ ਗੁਨਾਹ ਹਨ ਜਿਨ੍ਹਾਂ ਤੋਂ Sikh ਨੂੰ ਬਹੁਤ ਬਚ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਸਾਰੀ ਉਮਰ ਦੀ ਭਗਤੀ ਅਤੇ ਪੁੰਨ ਖੇਹ ਹੋ ਜਾਂਦੇ ਹਨ। ਗੁਰੂ ਸਾਹਿਬ ਜੀ ਕਿਰਪਾ ਕਰਨ ਆਪਾਂ ਨਾਮ ਬਾਣੀ ਨਾਲ ਜੁੜ ਕੇ ਪਾਪਾਂ ਤੋਂ ਬਚ ਕੇ ਆਪਣਾ ਜਨਮ ਸਫਲਾ ਕਰਕੇ ਦਰਗਾਹ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।